ਇੱਕ ਆਪਾਂ ਪਹਿਲਾਂ ਲਗਾਇਆ ਸੀਗਾ, ਉਹ ਸੀ ਮੈਸੀ ਦੇ ਇੰਜਨ 'ਚ, ਇਹ ਐਚ ਐਮ ਟੀ ਦੇ ਇੰਜਨ 'ਚ ਆ ਭਰਾ ਮੇਰਿਓ। ਤੇ ਐਚ ਐਮ ਟੀ ਦਾ ਆਪਾਂ ਪਹਿਲਾਂ ਵੀ ਅਕਸਰ ਦੱਸਦੇ ਹੀ ਰਹਿਣਾ ਨਾ ਵੀਡੀਓ 'ਚ, ਇਹ ਐਚ ਐਮ ਟੀ ਦਾ ਇੰਜਨ ਆ ਗਿਆ ਤੇ ਇਦੋਂ ਪਹਿਲਾਂ ਹੈਗਾ ਸੀਗਾ ਜੀ ਮੈਸੀ ਦੇ ਇੰਜਨ 'ਚ। ਤੇ ਇਹ ਪਰਖ ਜ਼ਰੂਰ ਕਰ ਲਿਆ ਕਰੋ ਜੀ ਹਨਾ। ਬਾਕੀ ਕੰਡੀਸ਼ਨ ਦੇਖ ਲਿਆ ਕਰੋ, ਆਪਾਂ ਨੂੰ ਵੀਡੀਓ ਦੇ ਵਿੱਚ ਵੀ ਦਿਖ ਰਹੀ ਹੈ ਹਨਾ। ਤੇ ਟਾਇਰਾਂ ਦੀ ਗੱਲ ਕਰਾਂਗੇ, ਗੁੱਡੀਅਰ ਦੇ ਟਾਇਰ ਆ ਜੀ ਤੇਰਾਂ ਦੇ ਜੀ, ਟਾਇਰਾਂ ਦੀ ਬਿਲਕੁਲ ਸਾਫ਼ ਵਧੀਆ ਕੰਡੀਸ਼ਨ ਪਈ ਆ। ਸੱਤਰ ਕੁ ਪੈਸੇ ਮੰਨ ਲਈਏ ਬਾਈ? ਹਾਂ ਦੋਸਤੋ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਵੀ ਠੀਕ ਠਾਕ ਹੋਵੋਗੇ ਸਾਰੇ ਹਨਾ। ਤੇ ਅੱਜ ਆਪਾਂ ਚਾਰ ਫਰਵਰੀ ਦੋ ਹਜ਼ਾਰ ਚੌਵੀ ਟਰੈਕਟਰ ਮੰਡੀ ਬੁਢਲਾਡਾ ਐਤਵਾਰ ਵਾਲੀ ਮੰਡੀ, ਜਿਹੜੀ ਮਤਲਬ ਹਰ ਐਤਵਾਰ ਲੱਗਦੀ ਆ। ਤੇ ਬਹੁਤੇ ਭਰਾ ਪੁੱਛਦੇ ਨੇ ਵੀ ਬਾਈ ਕਿੱਥੇ ਜਾ ਮੰਡੀ। ਜਦੋਂ ਆਪਾਂ ਭੀਖੀ ਤੋਂ ਰਤੀਆ ਰੋਡ ਜਾਂਦੇ ਆ, ਭੀਖੀ ਤੋਂ ਐਂਟਰ ਹੁੰਨੇ ਬੁਢਲਾਡੇ ਦੇ ਵਿੱਚ, ਉੱਥੇ ਆ ਬਾਈ ਆਹ ਓਵਰ ਬ੍ਰਿਜ ਆ, ਉੱਥੇ ਮੰਡੀ ਲੱਗਦੀ ਆ, ਪੁਰਾਣੀ ਮੰਡੀ ਆ ਹਨਾ, ਆਪਾਂ ਨੂੰ ਤਕਰੀਬਨ ਬਹੁਤੇ ਭਰਾਵਾਂ ਨੂੰ ਪਤਾ ਹੈਗਾ। ਤੇ ਪਹਿਲਾਂ ਵਾਂਗੂ ਜਿਵੇਂ ਪਹਿਲਾਂ ਵੀਡੀਓ ਬਣਾਉਣੇ ਆ ਵੀ ਟਰੈਕਟਰਾਂ ਦੇ ਮਾਲਕਾਂ ਦੇ ਨੰਬਰ ਸਮੇਤ, ਅੱਜ ਵੀ ਉਸੇ ਤਰ੍ਹਾਂ ਜਿੰਨੀ ਕੀ ਵੀਡੀਓ ਟਰੈਕਟਰ ਠੀਕ ਜੇ ਆਏ ਨੇ ਹਨਾ, ਮੌਸਮ ਆਪਾਂ ਨੂੰ ਪਤਾ ਹੀ ਆ ਵੀ ਡਾਊਨ ਜਾਂ ਮੌਸਮ ਆਗਾ, ਉਸ ਹਿਸਾਬ ਨਾਲ ਬਣਾਵਾਂਗੇ ਤੇ ਮਾਲਕਾਂ ਦੇ ਨੰਬਰ ਸਮੇਤ। ਗੱਲ ਕਰਦੇ ਆ ਐਸੇ ਪੰਤਾਲੀ ਦੇ ਸੋਨਾਲੀਕਾ ਤੋਂ, ਸੱਤ ਮਾਡਲ ਆ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਮੁੱਲ ਆ। ਬਾਕੀ ਮਾਲਕ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਕਿਹੜੇ ਪਿੰਡ ਨੇ ਬਾਈ?
ਬਾਈ ਵੀਰੋ ਕੀ ਖੁਰਦ ਜੀ।
ਵੀਰੋ ਕੇ ਖੁਰਦ। ਤੇ ਕੀ ਗੱਲਬਾਤ ਆ ਟਰੈਕਟਰ ਵਾਲੀ? ਐਚ ਆਰ ਨੰਬਰ ਆ ਭਰਾ ਮੇਰੇ।
ਐਚ ਆਰ ਨੰਬਰ ਹੈ ਜੀ ਵੀਰੇ, ਸੋਨਾਲੀਕਾ ਪੰਤਾਲੀ ਦਾ, ਡਬਲ ਕਲੱਚ ਹੈਗਾ, ਦੋ ਹਜ਼ਾਰ ਸੱਤ ਮਾਡਲ ਹੈ ਵੀਰੇ।
ਹੂੰ ਹੂੰ ਜੀ। ਅੱਛਾ, ਛੱਡ ਛੜਾਈ ਬਾਈ ਕਿੱਥੇ ਕਰਨੀ ਇਹਦੀ?
ਹਾਂਜੀ, ਛੱਡ ਛੜਾਈ ਬਾਈ ਦੇਖ ਕੇ ਕਰ ਦਾਂਗੇ ਕੋਈ, ਜਮਾ ਓਕੇ ਹੈ ਵੀਰੇ ਆਪਾਂ।
ਇੰਜਨ ਗੇਅਰ ਲਿਫਟ ਓਕੇ ਆ, ਬੈਟਰੀ ਬੂਟਰੀ ਦਾਣੇ ਤੇ।
ਹਾਂਜੀ, ਜਮਾ ਓਕੇ ਜੀ।
ਤੇ ਟਾਇਰਾਂ ਦੀ ਗੱਲ ਕਰਾਂਗੇ, ਤੇਰਾਂ ਦੇ ਹੋ ਗਏ ਚੌਦਾਂ ਦੇ ਬਾਈ?
ਟਾਇਰ ਵੀਰੇ ਤੇਰਾਂ ਦੇ।
ਤੇ ਜੇ ਕਿਤੇ ਟਾਇਰ ਆ ਜੀ ਤੇਰਾਂ ਦੇ ਟਾਇਰ ਆ ਭਰਾ ਮੇਰੇ।
ਹਾਂਜੀ, ਤੇਰਾਂ ਦੇ।
ਕੰਡੀਸ਼ਨ ਦੀ ਗੱਲ ਕਰੀਏ ਵੀ ਹੈਗੇ ਆ ਸੱਠ ਕੁ ਪੈਸੇ ਟਾਇਰ ਆ ਨਾ।
ਹਾਂਜੀ ਹਾਂਜੀ।
ਹੂੰ ਤੇ ਨੰਬਰ ਬਾਈ ਆਪਣਾ?
ਨੰਬਰ ਅਠਾਨਵੇਂ ਸੱਤ ਸੌ ਤਿਹੱਤਰ ਵੀਰੇ, ਇਕਵੰਜਾ ਨੌ ਸੌ ਬਾਨਵੇਂ।
ਹੂੰ ਇਕਵੰਜਾ ਨੌ ਸੌ ਬਾਨਵੇਂ ਇਸ ਨੰਬਰ ਤੇ ਬਾਈ ਬੀਰੋ ਵਾਲੇ ਨਾਲ ਆਪਾਂ ਗੱਲਬਾਤ ਕਰਨੀ ਆ। ਲਓ ਜੀ ਮਿੱਤਰੋ, ਐਸ਼ਰ ਨਾਲ ਜੁੜ ਗਿਆ ਪੰਜ ਸੌ ਇਕਵੰਜਾ, ਮੇਰੇ ਪਿੰਡ ਦਾ ਮੁੰਡਾ। ਬਾਈ ਕੀ ਹਾਲ ਨੇ?
ਵਧੀਆ ਬਾਈ ਜੀ।
ਤੇ ਕਿਵੇਂ ਆ, ਕਿੰਨਾ ਪਹਿਲਾਂ ਨਵਾਂ ਹੀ ਕਢਾਇਆ ਹੈ ਨਾ ਤੁਹਾਡੇ ਨਾਲ ਹੀ ਆ?
ਨਵੀਂ, ਹਾਂ ਵੀਰੇ, ਪਹਿਲੀ ਹੋਣਾ ਚੱਲੀ ਹੈਗਾ।
ਹਾਂ, ਇੰਜਨ ਗੇਅਰ ਕਿਵੇਂ ਆ, ਲਿਫਟ ਦਾਣੇ ਤੇ ਜਮਾ?
ਓਕੇ ਵੀਰੇ, ਮਾ ਜਮਾਂ ਦਾਣੇ ਦੇ ਵੀਰੇ ਕਲੀਅਰ।
ਤੇ ਮਾਡਲ ਮੂਡਲ ਕੀ ਹੈ ਇਹ
ਮੰਨ ਲੈ ਵੀਰੇ ਵੀਹ ਹੈ, ਕਾਪੀ ਕੀ ਬਣੀ ਹੋਈ ਹੈ।
ਬਾਈ? ਪੀਬੀ ਇਕੱਤੀ ਹੈ ਕਿ ਬੁਢਲਾਡੇ ਦੇ ਨਾਂ?
ਪੀਵੀ ਪੀਵੀ ਇਕੱਤੀ ਵੀਰੇ, ਮਾਨਸਾ।
ਮਾਨਸਾ ਨੰਬਰ ਹੈ ਨਾ।
ਹਾਂਜੀ ਵੀਰੇ।
ਤੇ ਛੱਡ ਛੜਾਈ ਕਿੱਥੇ ਜੇ ਕਰਨੀ ਇਹਦੀ?
ਛੱਡਦਾ ਬਾਈ ਦੇਖ ਕੇ, ਕੋਈ ਗੱਲ ਨਹੀਂ ਮੌਕੇ ਤੇ।
ਤੇ ਬਾਈ ਸਜਾਇਆ ਮੁੰਡੇ ਸ਼ੌਂਕੀ ਨੇ ਸਾਡੇ ਪਿੰਡ ਦੇ, ਤੇ ਸਜਾਇਆ ਪੂਰਾ ਹੋਇਆ। ਇਹਦੀ ਸ਼ੋਅ ਸ਼ੂ ਛਤਰੀ ਛਤਰੀ ਹੈਗੀ ਨਾਲ?
ਹੱਕ ਹੱਕ ਓਕੇ ਵੀਰੇ ਹੈਗਾ।
ਤੇ ਮੋਬਾਈਲ ਨੰਬਰ ਬੋਲ ਦੇ ਬਾਈ ਤੇਰਾ।
ਮੇਰਾ ਸਤਾਨਵੇਂ ਅੱਠ ਸੌ ਅਠਾਹਠ ਇੱਕ ਸੱਤ ਇੱਕ ਸੱਤ।
ਹਾਂਜੀ, ਅਠਾਹਠ ਇੱਕ ਸੌ ਸੱਤ ਇਸ ਨੰਬਰ ਤੇ।
ਹਾਂਜੀ ਵੀਰੇ, ਸੇਵਕ ਵੀਰੇ।
ਕੀ ਨਾਮ ਨਾਮ ਬੋਲ ਦੇ ਬਾਈ? ਸੇਵਕ ਨਾਲ ਗੱਲ ਕਰ ਲਿਓ ਭਰਾ ਮੇਰੇ। ਅੱਜ ਆਪਾਂ ਹੋਰ ਟਰੈਕਟਰ ਨਾਲ ਜੁੜਦੇ ਹਾਂ। ਭਰਾ ਮੇਰੇ ਛੱਤੀ ਦਸ ਪੀਵੀ ਗਿਆਰਾਂ ਨੰਬਰ ਹੈ ਜੀ, ਮਾਡਲ ਹੈਗਾ ਇਕਾਨਵੇਂ, ਇੱਕ ਲੱਖ ਪੱਚੀ ਹਜ਼ਾਰ ਰੁਪਏ ਕੀਮਤ ਆ। ਤੇ ਟਾਇਰਾਂ ਦੀ ਗੱਲਬਾਤ ਕਰਾਂਗੇ ਜੀ, ਤੇਰਾਂ ਦੇ ਟਾਇਰ ਨੇ ਜੀ। ਕੰਡੀਸ਼ਨ ਦੀ ਗੱਲ ਕਰਾਂਗੇ ਵੀ ਚਾਲੀ ਕੁ ਪੈਸੇ ਕੰਡੀਸ਼ਨ ਹੈਗੀ ਆ ਟਾਇਰਾਂ ਦੀ, ਹਨਾ ਬਾਈ? ਤੇ ਬਾਕੀ ਗੱਲਬਾਤ ਆਪਾਂ ਬਾਹਲੀ ਵੀਡੀਓ ਲੰਬੀ ਨਹੀਂ ਕਰਦੇ। ਮੋਬਾਈਲ ਨੰਬਰ ਬੋਲਦੇ ਬਾਈ ਆਪਣਾ।
ਚੁਰਾਨਵੇਂ ਇੱਕ ਸੌ ਛਿਹੱਤਰ ਬਾਈ, ਪੈਂਤੀ ਜ਼ੀਰੋ ਨੱਬੇ।
ਹਾਂਜੀ, ਪੈਂਤੀ ਜ਼ੀਰੋ ਨੰਬਰ। ਕਿਹੜੇ ਪਿੰਡ ਆ ਬਾਈ?
ਜੋਗਾ ਪਿੰਡ ਆ ਬਾਈ।
ਜੋਗੇ ਰੱਲੇ ਭਰਾ ਮੇਰੇ ਉੱਥੇ ਖੜਾ ਬਾਈ। ਨਾਮ ਕੀ ਆ ਤੁਹਾਡਾ?
ਜਸਵੀਰ ਸਿੰਘ ਆ ਬਾਈ ਭੁੱਲਰ।
ਜਸਵੀਰ ਦੇ ਘਰੇ ਖੜਾ ਬਾਈ। ਨੰਬਰ ਆਪਣੇ ਸਕਰੀਨ ਤੇ ਆ ਗਿਆ, ਗੱਲਬਾਤ ਕਰ ਲਿਓ ਜੀ। ਆ ਜਾਓ ਹੋਰ ਦੇਖਦੇ। ਫਾਰਮ ਟਰੈਕ ਦੀ ਅੱਠ ਮਾਡਲ ਆ, ਦੋ ਲੱਖ ਪੈਂਤੀ ਹਜ਼ਾਰ ਰੁਪਏ ਕੀਮਤ ਆ, ਡਬਲ ਕਲਚ ਆ ਜੀ। ਮੂਰੇ ਚੰਗਾ ਵੀ ਸਜਾਇਆ, ਵਧੀਆ ਚੰਗਾ ਕੰਡੀਸ਼ਨ ਦਾ ਹਨਾ। ਟਾਇਰਾਂ ਦੀ ਗੱਲ ਕਰਾਂ, ਬੈਟਰੀ ਦੇਖ ਲਈ ਪਹਿਲਾਂ ਤਾਂ ਹਨਾ ਬਾਈ। ਬੈਟਰੀ ਓਕੇ ਜਮਾ?
ਓਕੇ ਜਮਾ ਨਵੇਂ।
ਹਾਂ, ਟਾਇਰਾਂ ਦੀ ਗੱਲ ਕਰਾਂਗੇ ਭਰਾ ਮੇਰਿਓ, ਕਿਹੜੀ ਕੰਪਨੀ? ਐਮ ਆਰ ਐਫ ਦੀ।
ਹਾਂ, ਮਾਰ
ਐਮ ਆਰ ਐਫ ਤੇਰਾਂ ਦੇ ਟਾਇਰ ਨੇ, ਕੰਡੀਸ਼ਨ ਹੈਗੀ ਆ ਜੀ ਅੱਧੇ ਟਾਇਰ ਪੰਜਾਹ ਪੈਸੇ ਹੈਗੇ ਆਰਾਮ ਨਾਲ ਜੀ।
ਅੱਧੇ ਟਾਇਰ।
ਤੇ ਟਰੈਕਟਰ ਦੀ ਕੰਡੀਸ਼ਨ ਵੀ ਠੀਕ, ਛਤਰੀ ਛਤਰੀ ਨਾਲ ਹੈਗੀ ਜੀ?
ਨਹੀਂ ਨਹੀਂ, ਛਾਤਰੀ ਹੈ ਨਹੀਂ ਵੀਰੇ, ਆਈ ਹੈ।
ਅੱਛਾ
ਤੇ ਬਸ ਆਪਾਂ ਨੇ ਵੇਚਣਾ ਸੀ, ਹੁਣ ਕੁਦਰਤੀ ਉਹ ਗਲ ਜੇ ਗਈਆਂ ਤੇ ਪੈਪਾਂ ਵੀ ਚੱਲ ਆਈ ਦੇ ਦਿਆਂਗੇ ਯਾਰ।
ਅੱਛਾ, ਤੇ ਕਿੰਨੇ ਕੁ ਦਾ ਛੱਡਣਾ ਇਹ?
ਇਹ ਵੀਰੇ ਚਲੋ ਊਂ ਤਾਂ ਵੱਧ ਮੰਗਦੇ ਸੀਗੇ ਤੇ ਇਹ ਸਵਾ ਦੋ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ।
ਹੂੰ ਸਵਾ ਦੋ ਲੱਖ। ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਤੇਈ ਨੜਿਨਵੇਂ ਸੱਤ ਸੌ ਤਿੰਨ।
ਨੜਿਨਵੇਂ ਸੱਤ ਸੌ ਤਿੰਨ, ਹਾਂਜੀ।
ਹਾਂਜੀ, ਇਹ ਪਿੰਡ ਕਿਸ਼ਨਗੜ੍ਹ ਹੈ ਜੀ, ਬਰੇਟਿਆਂ ਕੋਲ।
ਇਸ ਨੂੰ ਕਿਹੜੇ ਪਿੰਡ ਖੜਾ ਜੀ? ਕਿਸ਼ਨਗੜ੍ਹ ਜੀ। ਹਾਂਜੀ, ਤੇ ਨਾਲ ਹੀ ਖੜਾ ਜੀ ਡੀ ਆਈ ਦੋ ਸੌ ਪੈਂਹਠ ਮਹਿੰਦਰਾ ਜੀ। ਤੇ ਮਾਡਲ ਦੀ ਗੱਲ ਕਰ ਲਈਏ ਜੀ, ਤੇ ਮਾਡਲ ਹੈ ਤਰਾਨਵੇਂ ਮਾਡਲ ਆ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਪੀ ਵੀ ਤਿੰਨ ਬਠਿੰਡਾ ਨੰਬਰ ਆ ਜੀ।
ਤਰਾਨਵੇਂ ਤਰਾਨਵੇਂ
ਤੇ ਸਾਰਾ ਓਰੀਜਨਲ ਆ ਬਾਈ ਗੁਰਪ੍ਰੀਤ?
ਸਾਰਾ ਓਰੀਜਨਲ ਆ। ਪੂਰਾ ਪੂਰਾ।
ਤੇ ਟਾਇਰ ਬਾਰਾਂ ਦੇ ਹਨਾ?
ਟਾਇਰ ਬਾਰਾਂ ਨੇ।
ਤੀਹ ਕੁ ਪੈਸੇ ਮੰਨ ਲਈਏ ਇੱਧਰ ਨੂੰ, ਤੀਹ ਚਾਲੀ ਪੈਸੇ ਟਾਇਰ ਹੈਗੇ ਆ ਬਾਈ।
ਹਾਂ, ਤੀਹ ਚਾਲੀ ਪੈਸੇ ਲਾ ਲਾ। ਹੂੰ ਪੰਜਾਬ ਨੰਬਰ ਹੋ ਗਿਆ।
ਕੰਡੀਸ਼ਨ ਆਪਾਂ ਨੂੰ ਦਿਖ ਰਹੀ ਆ ਹਨਾ। ਤੇ ਛੱਡਣਾ ਕਿੰਨੇ ਕੁ ਦਾ ਇਹ?
ਇਹ ਛੱਡ ਦਾਂਗੇ ਬਾਈ ਚਾਲੀ ਦਾ।
ਤੇ ਮੋਬਾਈਲ ਨੰਬਰ ਬੋਲ ਦਈਏ ਨਾ।
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ ਸੌ।
ਇਕਾਨਵੇਂ ਨੌ ਸੌ ਜੀ। ਐਸ ਲਓ ਵੀ ਮਿੱਤਰੋ, ਬਾਈ ਗੁਰਪ੍ਰੀਤ ਆ ਮੁੰਡਾ ਡਸਕੇ ਤੋਂ, ਤੇ ਹਮੇਸ਼ਾ ਆਪਣੇ ਨਾਲ ਜੁੜਿਆ ਹੋਇਆ, ਟਰੈਕਟਰ ਦਿਖਾਉਂਦਾ ਰਹਿੰਦਾ ਬਾਈ, ਵਪਾਰ ਦਾ ਕੰਮ ਕਰਦਾ ਹਨਾ।
ਹਾਂ, ਆਪਣੀ ਵੀਡੀਓ ਦੇਖ ਕੇ ਉਹ ਪੈਂਤੀ ਦਾ। ਹੂੰ ਹੂੰ
ਕਈ ਵਾਰ ਕਿਸੇ ਨੇ ਹੋਰ ਵੀ ਟਰੈਕਟਰ ਦੇਖਣਾ ਹੁੰਦਾ ਬਾਈ, ਘਰੇ ਖੜੇ ਹੁੰਦੇ ਨਾ, ਲਿਆਉਂਦੀ ਰਹਿੰਦੇ ਤੁਸੀਂ ਹਨਾ।
ਇਹ ਵੀ ਆ। ਹਾਂ ਹਾਂ, ਆਪਣੇ ਕੋਲ ਤਿੰਨ ਨੇ।
ਹਾਂ, ਸੱਤ ਸੌ ਤੇਤੀ ਦੀ ਗੱਲ ਕਰਦੇ ਆ ਭਰਾ ਮੇਰੇ। ਕਿੰਨਾ ਮਾਡਲ ਹੈ ਗੁਰਪ੍ਰੀਤ?
ਇਹ ਦੋ ਹਜ਼ਾਰ ਦੋ ਪੰਜਾਬ ਨੰਬਰ,
ਪੰਜਾਬ ਨੰਬਰ ਦੋ ਹਜ਼ਾਰ ਦੋ ਮਾਡਲ। ਕੀਮਤ ਕੀ ਦਿੱਤੀ ਇਹਦੀ? ਇੱਕ ਪੰਤਾਲੀ।
ਇੱਕ ਪੰਤਾਲੀ।
ਹਾਂ, ਤੇ ਮੈਟਾਂ ਮੈਟ ਮੂਟ ਆ ਚੰਗੇ ਚੜੇ ਹੋਇਆ ਮਗਰਾਟਾਂ ਦੇ ਹਨਾ ਬਾਈ, ਫਿਲਮ ਫੁਲਮ ਜੀ।
ਹਾਂ ਹਾਂ, ਵਧੀਆ ਵਧੀਆ।
ਹਾਂ, ਛਤਰੀ ਚੰਗੀ ਆ ਹਨਾ। ਤੇ ਟਾਇਰ ਇਹ ਤਾਂ ਬਸ ਪਾਉਣੇ ਪੈਣਗੇ ਪਿਛਲੇ ਨਾ ਹੀ ਗੱਲ, ਇੱਕ ਇੱਕ ਡਾਉਣਾ ਹਨਾ।
ਇੱਧਰਲਾ ਵਧੀਆ, ਇੱਕ ਟਾਇਰ ਮਾੜਾ ਘੱਟ ਆ, ਇੱਕ ਡਾਊਨ ਆ, ਮੂਰਲੇ ਨਵੇਂ ਆ।
ਕਿੰਨੇ ਦੀ ਛੱਡ ਛੜਾਈ ਹੋ ਜੀ ਇਹਦੀ?
ਇਹਦੀ ਹੋ ਜਾਊਗੀ ਬਾਈ ਇੱਕ ਪੈਂਤੀ ਦੀ।
ਇੱਕ ਪੈਂਤੀ ਗਿਆ ਦੋ ਹਜ਼ਾਰ ਪੂਰਾ ਮਾਡਲ ਜੀ, ਇੱਕ ਲੱਖ ਪਚਵੰਜਾ ਹਜ਼ਾਰ ਦੀ ਕੀਮਤ ਵਾਲਾ ਸੱਤ ਸੌ ਤੇਤੀ,
ਦਿੱਤੀ। ਹਰਿਆਣਾ ਨੰਬਰ।
ਹਰਿਆਣਾ ਨੰਬਰ ਬਾਈ।
ਹਾਂ, ਹਰਿਆਣਾ ਨੰਬਰ।
ਤੇ ਕਿਵੇਂ ਚਲਾਈ ਚਲੂਈ ਗੱਲ?
ਟਰੈਕਟਰ ਸਾਰਾ ਓਰੀਜਨਲ ਪੂਰੋ ਪੂਰਾ।
ਅੱਛਾ, ਤੇ ਟਰੈਕਟਰ ਓਕੇ ਗੱਲਬਾਤ ਹੈ।
ਹੂੰ
ਤੇ ਟਾਇਰ ਬਾਰਾਂ ਦੇ ਆ ਐਮ ਆਰ ਐਫ ਦੇ?
ਓਕੇ ਰਿਪੋਰਟ ਆ। ਹਾਂ, ਬਾਰਾਂ ਦੇ ਐਮ ਆਰ ਐਫ ਦੇ।
ਕਿੰਨੇ ਕੁ ਪੈਸੇ ਮੰਨਾਂਗੇ ਇਹਨਾਂ ਨੂੰ?
ਵੀ ਇੱਧਰਲਾ ਅੱਧਾ ਹੈ, ਉੱਧਰਲਾ ਸੱਠ ਪੈਸੇ ਆ।
ਅੱਛਾ, ਤੇ ਛੱਡ ਛੜਾਈ ਕਿੰਨੀ ਕਰਨੀ ਆ?
ਹਾਂ, ਇਹ ਆਪਾਂ ਛੱਡ ਦਾਂਗੇ ਪੰਤਾਲੀ ਦਾ, ਆਪਣੀ ਵੀਡੀਓ ਨੂੰ ਚਾਲੀ ਦਾ।
ਅੱਛਾ, ਮੋਬਾਈਲ ਨੰਬਰ ਇਹ ਤੇ
ਅਠਾਨਵੇਂ ਜ਼ੀਰੋ ਚਾਲੀ ਇਕਾਨਵੇਂ ਨੌ ਸੌ।
ਇਕਾਨਵੇਂ ਨੌ ਸੌ। ਇਸ ਟਰੈਕਟਰ ਬਾਰੇ ਇਸ ਨੰਬਰ ਤੇ ਆਪਾਂ ਚੱਲਦੇ ਤੇ ਕਰਨੀ ਆ ਗੱਲਬਾਤ। ਆਜੋ ਭਰਾ ਮੇਰੇ, ਹੋਰ ਦੇਖਦੇ ਆ। ਲਓ ਜੀ ਮਿੱਤਰੋ, ਚਾਲੀ ਦੇ ਸੋਨਾਲੀਕਾ ਨਾਲ ਜੁੜ ਗਿਆ ਜੀ। ਮਾਡਲ ਦੀ ਗੱਲ ਕਰਾਂਗੇ, ਮਾਡਲ ਹੈਗਾ ਜੀ ਦੋ ਹਜ਼ਾਰ ਇੱਕ, ਇੱਕ ਲੱਖ ਪੈਂਹਠ ਹਜ਼ਾਰ ਐਚ ਆਰ ਨੰਬਰ ਆ ਜੀ, ਇੱਕ ਲੱਖ ਪੈਂਹਠ ਹਜ਼ਾਰ ਕੀ ਕੀਮਤ ਦਿੱਤੀ ਆ। ਬਾਕੀ ਮਾਲਕ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਬਾਈ ਜੀ।
ਤੇ ਕੀ ਗੱਲਬਾਤ ਟਰੈਕਟਰ ਵਾਲੀ ਜੀ?
ਟਰੈਕਟਰ ਬਹੁਤ ਚੰਗਾ ਬਾਈ, ਬਹੁਤ ਵਧੀਆ।
ਅੱਛਾ, ਤੇ ਟਾਇਰ ਜੇਕੇ ਦੇ ਤੇਰਾਂ ਦੇ ਕਹਦੇ ਆ, ਤੇਰਾਂ ਦੇ ਤੇਰਾਂ ਦੇ ਟਾਇਰ ਆ ਜੀ ਜੇਕੇ ਦੇ।
ਟਾਇਰ ਹੈਗੇ ਪੈ- ਹਾਂ ਜੀ, ਹਾਂ ਜੀ, ਬਾਰਾਂ ਦੇ
ਕੰਡੀਸ਼ਨ ਦੀ ਗੱਲ ਕਰਾਂਗੇ ਵੀ ਹੈਗੇ ਆ ਚਾਲੀ।
ਚੰਗਾ ਟਰੈਕਟਰ ਆ ਬਾਈ, ਜੇ ਕੋਈ ਘਰੇ ਲੈ ਕੇ ਜਾਂਦਾ ਨਾ, ਬਾਹਲਾ ਚੰਗਾ ਟਰੈਕਟਰ, ਇੰਜਨ ਗੇਅਰ ਦੀ ਗਾਰੰਟੀ ਆ, ਵਾਹ ਕੇ ਦੇਖ ਲਊਗਾ ਆਪਣੀ।
ਹਾਂ, ਅੱਛਾ, ਤੇ ਇੱਕ ਇੱਧਰ ਦਿਖਾ ਦੇ ਮੁੰਡਿਆ। ਤੇ ਓਰੀਜਨਲ ਮੈਸੀ ਦੇ ਇੰਜਨ ਆ ਹਨਾ, ਮੈਸੀ ਦੇ ਇੰਜਨ ਚ ਆ ਬਾਈ।
ਹਾਂ ਜੀ, ਹਾਂ ਜੀ,
ਟਰੈਕਟਰ ਦੀ ਕੰਡੀਸ਼ਨ ਆਪਾਂ ਦੇਖ ਲਈ ਹੈ ਹਨਾ।
ਨਵੇਂ ਟਾਇਰ
ਅੱਛਾ, ਤੇ ਛੱਡ ਛੜਾਈ ਦੀ ਗੱਲ ਕਰਾਂਗੇ, ਕਿੰਨੇ ਕੁ ਦਾ ਬਣੂਗਾ?
ਡੇਢ ਦਾ ਦੇਵਾਂਗੇ ਬਾਈ।
ਰੇਟ ਦਾ ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਗਿਆਰਾਂ ਚੌਂਹਠ ਨੌ ਸੌ ਚਾਲੀ, ਗਿਆਰਾਂ ਚੌਂਹਠ ਨੌ ਸੌ ਚਾਲੀ।
ਪਚਾਨਵੇਂ ਜ਼ੀਰੋ ਹਾਂਜੀ ਚੌਂਹਠ ਨੌ ਸੌ ਚਾਲੀ ਜੀ। ਇਸ ਨੰਬਰ ਤੇ ਆਪਾਂ ਚੱਲਦੇ ਤੇ ਕਰਨੀ ਹੈ ਸਕਰੀਨ, ਸਕਰੀਨ ਤੇ ਇਹਦਾ ਚੱਲਦਾ ਗੱਲਬਾਤ ਜੀ। ਲਓ ਜੀ ਮਿੱਤਰੋ, ਸੋਨਾਲੀਕਾ ਇੱਕ ਚਾਲੀ ਦਾ ਪੁਰਾਣੀ ਸ਼ੇਪ ਚ ਕਹਦੀ ਹੈ, ਇੰਟਰਨੈਸ਼ਨਲ ਸੋਨਾਲੀਕਾ ਨਾ, ਅਠਾਨਵੇਂ ਮਾਡਲ ਆ, ਡੇਢ ਲੱਖ, ਇੱਕ ਲੱਖ ਪੰਜ ਹਜ਼ਾਰ, ਇੱਕ ਲੱਖ ਪੰਜ ਹਜ਼ਾਰ ਰੁਪਿਆ ਮੁੱਲ ਆ। ਬੰਪਰ ਉੱਪਰ ਚੰਗਾ ਮੂਰੇ ਲੱਗਾ ਤੇ ਮੈਂ ਮਗਰਾਟਾਂ ਤੇ ਕਹਦੀ ਵੀ ਫਿਲਮ ਫੁਲਮ ਚੰਗੀ ਚਾੜੀ ਹੋਈ ਆ। ਟਾਇਰਾਂ ਦੀ ਗੱਲ ਕਰਾਂਗੇ, ਜੇਕੇ ਦੇ ਟਾਇਰ ਆ ਬਾਈ, ਚੌਦਾਂ ਦੇ ਕਿ ਤੇਰਾਂ ਦੇ? ਤੇਰਾਂ ਦੇ ਟਾਇਰ ਆ ਜੀ।
ਤੇਰਾਂ ਦੇ ਤੇਰਾਂ।
ਤੇ ਕੰਡੀਸ਼ਨ ਟਾਇਰਾਂ ਦੀ ਹੈਗੀ ਹੈ ਜੀ ਤੀਹ ਕੁ ਪੈਸੇ ਮੰਨ ਲਈ ਬਾਈ।
ਠੀਕ ਪੈਸੇ ਨੇ ਬਾਈ।
ਹਾਂ, ਤੇ ਚਲਾਈ ਦਾ ਕਿਵੇਂ ਟਰੈਕਟਰ ਬਾਈ?
ਚਲਾਈ ਦਾ ਬਾਈ ਇੰਜਨ ਗੇਅਰ ਦਾ ਵਧੀਆ ਜਮਾ ਜਮਾ ਓਕੇ।
ਓਕੇ ਜਮਾ। ਨੰਬਰ ਕਿੱਥੋਂ ਦਾ ਹੈ ਬਾਈ?
ਨੰਬਰ ਹਰਿਆਣਾ।
ਐਚ ਆਰ, ਠੀਕ ਹੈ ਜੀ।
ਹਾਂਜੀ
ਤੇ ਛੱਡ ਛੜਾਈ ਬਾਈ, ਪੰਪ ਪੰਪ ਓਕੇ ਜਮਾ,
ਬਾਈ, ਇੰਜਨ ਗੇਅਰ ਦਾ ਜਮਾ ਓਕੇ ਜਮਾ, ਚਲਾ ਕੇ ਬਾ ਕੇ ਲੈ ਕੇ ਜਾਈਏ, ਲਾਂਬਾ ਹੰਬਾ ਕੋਈ ਨਹੀਂ ਹੈਗਾ ਬਾਈ।
ਲਾਂਬਾ ਸ਼ਾਂਬਾ ਕੋਈ ਜਮੀ ਨਹੀਂ? ਅੱਛਾ, ਤੇ ਛੱਡ ਕਿੰਨੇ ਦੇ ਦੇਵਾਂਗੇ ਆਪਾਂ?
ਹੂੰ। ਹਾਂ ਨਾਚ ਬਾਈ ਪਚਾਨਵੇਂ ਹਜ਼ਾਰ ਦਾ ਛੱਡਾਂਗੇ।
ਪਚਾਨਵੇਂ। ਮੋਬਾਈਲ ਨੰਬਰ ਬਾਈ?
ਉਨਾਨਵੇਂ ਛੇ ਸੌ ਚੁਰਾਸੀ ਬਵੰਜਾ ਸੱਤ ਸੌ ਤੇਤੀ।
ਹਾਂਜੀ, ਬਵੰਜਾ ਸੱਤ ਸੌ ਤੇਤੀ ਜੀ। ਸਕਰੀਨ ਤੇ ਆਪਣੇ ਕੋਲੇ ਨੰਬਰ ਆ ਗਿਆ, ਗੱਲਬਾਤ ਭਰਾ ਮੇਰੇ ਕਰ ਲਿਓ। ਨਾਲ ਹੀ ਖੜਾ ਸੋਨਾਲੀਕਾ ਪੈਂਤੀ ਦਾ ਜੀ, ਮਾਡਲ ਹੈਗਾ ਦੋ ਹਜ਼ਾਰ ਪੰਜ, ਪੀਵੀ ਨੰਬਰ ਆ ਜੀ, ਦੋ ਲੱਖ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਜੀ। ਤੇ ਟਰੈਕਟਰ ਇੱਧਰ ਦਿਖਾ ਦੀ ਮੁੰਡਿਆ। ਇੱਕ ਆਪਾਂ ਪਹਿਲਾਂ ਦਿਖਾਇਆ ਸੀਗਾ, ਉਹ ਸੀ ਮੈਸੀ ਦੇ ਇੰਜਨ ਚ, ਇਹ ਐਚ ਐਮ ਟੀ ਦੇ ਇੰਜਨ ਚ ਆ ਭਰਾ ਮੇਰੇ। ਤੇ ਐਚ ਐਮ ਟੀ ਦਾ ਆਪਾਂ ਪਹਿਲਾਂ ਵੀ ਅਕਸਰ ਦੱਸਦੇ ਰਹਿਣਾ ਨਾ ਵੀਡੀਓ 'ਚ, ਇਹ ਐਚ ਐਮ ਟੀ ਦਾ ਇੰਜਨ ਆ ਗਿਆ ਤੇ ਇਦੋਂ ਪਹਿਲਾਂ ਹੈਗਾ ਸੀਗਾ ਜੀ ਮੈਸੀ ਦੇ ਇੰਜਨ 'ਚ। ਤੇ ਇਹ ਪਰਖ ਜ਼ਰੂਰ ਕਰ ਲਿਆ ਕਰੋ ਜੀ ਹਨਾ। ਬਾਕੀ ਕੰਡੀਸ਼ਨ ਦੇਖ ਲਿਆ ਕਰੋ, ਆਪਾਂ ਨੂੰ ਵੀਡੀਓ ਦੇ ਵਿੱਚ ਵੀ ਦਿਖ ਰਹੀ ਹੈ ਨਾ। ਤੇ ਟਾਇਰਾਂ ਦੀ ਗੱਲ ਕਰਾਂਗੇ, ਗੁੱਡੀਅਰ ਦੇ ਟਾਇਰ ਆ ਜੀ ਤੇਰਾਂ ਦੇ ਜੀ, ਟਾਇਰਾਂ ਦੀ ਬਿਲਕੁਲ ਸਾਫ਼ ਵਧੀਆ ਕੰਡੀਸ਼ਨ ਪਈ ਆ। ਸੱਤਰ ਕੁ ਪੈਸੇ ਮੰਨ ਲਈਏ ਬਾਈ? ਹਾਂ, ਤੇ ਮੋਬਾਈਲ ਨੰਬਰ ਬਾਈ ਕਿਹੜੇ ਤੇ ਗੱਲ ਕਰੇ ਬੰਦਾ?
ਚੁਰਾਨਵੇਂ ਛੇ ਪੰਜਾਹ ਅਠਵੰਜਾ ਤਿੰਨ ਬਵੰਜਾ।
ਹਾਂਜੀ, ਅਠਵੰਜਾ ਤਿੰਨ ਸੌ ਬਵੰਜਾ। ਕਿਹੜੇ ਪਿੰਡ ਖੜਾ ਜੀ?
ਜ਼ੀਰੋ ਕੇ ਜੀ।
ਵੀਰੋ ਕੇ ਖੁਰਦ ਜੀ। ਤੇ ਨਾਲ ਹੀ ਖੜਾ ਸੱਤ ਸੌ ਪੈਂਤੀ ਜੀ ਭਰਾ ਮੇਰੇ। ਤੇ ਮਾਡਲ ਹੈਗਾ ਜੀ ਚੁਰਾਨਵੇਂ ਮਾਡਲ ਆ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਕੀਮਤ ਆ ਜੀ। ਤੇ ਇੰਜਨ ਬੈਟਰੀ ਦਾ ਬਾਈ ਕਿਵੇਂ ਆ ਇਹ? ਜਮਾ ਦਾਣੇ ਤੇ। ਤੇ ਛੱਡ ਛੜਾਈ ਇਹਦੀ ਕਿੱਥੇ ਜੇ?
ਛੱਡ ਛੜਾਈ ਦੇ ਦਾਂਗੇ ਇੱਕ ਪੰਦਰਾਂ ਦਾ।
ਇੱਕ ਪੰਦਰਾਂ। ਪੰਪ ਪੰਪ ਦਾ ਉੱਕਾ ਬਾਈ ਜਮਾ?
ਜਮਾ ਓਕੇ ਆ ਬਾਈ।
ਤੇ ਕ੍ਰਾਸ ਕਰਦਾ ਇੰਜਨ?
ਕਰ ਲਓ ਸਗਰ। ਹਾਂ ਬਾਈ।
ਇਹਦਾ ਕਿਰਲੋਸਕਰ ਚ ਹੀ ਆਉਂਦੇ ਨੇ। ਹੂੰ ਬਾਕੀ ਦੇਖ ਰਹੇ ਆ ਨਾ ਆਪਾਂ ਵੀਡੀਓ ਦੇ ਵਿੱਚ ਕਿਰਲੋਸਕਰ ਦੀਆਂ ਮੋਹਰਾਂ। ਤੇ ਟਾਇਰਾਂ ਦੀ ਗੱਲ ਕਰਾਂਗੇ, ਟਾਇਰ ਹੈਗੇ ਜੀ, ਕਿਹੜੀ ਕੰਪਨੀ ਬਾਈ?
ਟਾਇਰ ਜੇ ਕੇ ਸੋਨਾ।
ਜੇ ਕੇ ਜੀ ਸੋਨਾ। ਤੇ ਕੰਡੀਸ਼ਨ ਬਾਈ ਕਿੰਨੀ ਕੁ ਮੰਨ ਲਈਏ?
ਕੰਡੀਸ਼ਨ ਹੈਗੀ ਹੈ ਬਸ, ਅਮ, ਹੈਗੀ ਆ ਬਈ।
ਸੱਠ ਕੁ ਸੱਠ ਪੈਂਹਠ ਪੈਸੇ ਹੈਗੀ ਹੈ ਨਾ? ਹਾਂ, ਤੇ ਮੋਬਾਈਲ ਨੰਬਰ ਕਿਹੜੇ ਤੇ ਗੱਲ ਕਰੇ ਬੰਦਾ?
ਮੋਬਾਈਲ ਨੰਬਰ ਉਨਾਨਵੇਂ ਛੇ ਸੌ ਚੁਰਾਸੀ ਬਵੰਜਾ ਸੱਤ ਸੌ ਤੇਤੀ।
ਹਾਂਜੀ, ਬਵੰਜਾ ਸੱਤ ਸੌ ਤੇਤੀ ਜੀ ਸਕਰੀਨ ਤੇ ਆਪਣੇ ਕੋਲੇ ਨੰਬਰ ਆ ਗਿਆ। ਨਾਲ ਹੀ ਖੜਾ ਜੀ ਨੀਲੀ ਸ਼ੋ ਵਾਲਾ ਅੱਠ ਸੌ ਪਚਵੰਜਾ। ਇੱਕ ਕਮੈਂਟ ਆਇਆ ਸੀ, ਸਪੈਸ਼ਲ ਫੋਨ ਵੀ ਆਇਆ ਸੀ ਭਰਾ ਦਾ। ਤੇ ਨੀਲੀ ਸ਼ੋ ਦੇ ਵਿੱਚ ਦੋ ਹਜ਼ਾਰ ਐਚ ਆਰ ਮਾਡਲ ਆ ਜੀ, ਦੋ ਹਜ਼ਾਰ ਪੂਰਾ ਮਾਡਲ ਆ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਕੀਮਤ ਦਿੱਤੀ ਹੋਈ ਆ। ਟਾਇਰਾਂ ਦੀ ਗੱਲ ਕਰਾਂਗੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ, ਚੰਗੇ ਵੇਟ ਬੂਟ ਆਪਾਂ ਦੇਖ ਰਹੇ ਵੀ ਚਾੜੇ ਹੋਏ ਨੇ ਮਗਰਾਟਾਂ ਦੇ ਨਾ ਪਿਛਲਿਆਂ ਦੇ, ਸੌਰੀ ਰਿੰਬਾਂ ਤੇ ਜੀ। ਤੇ ਤੇਰਾਂ ਦੇ ਟਾਇਰ ਨੇ। ਕੰਡੀਸ਼ਨ ਦੀ ਗੱਲ ਕਰਾਂ, ਬਿਲਕੁਲ ਨਵੇਂ ਟਾਇਰ ਨੇ ਜੀ। ਬਾਈ ਚਲਾਈ ਦਾ ਕਿਵੇਂ ਆ ਇੰਜਣ ਟਰੈਕਟਰ,
ਬਾਈ ਚਲਾਈ ਦਾ ਜਮਾ ਸਹੀ ਹੈ, ਇੰਜਣ ਗੇਅਰ ਦਾ ਓਕੇ ਜਮਾ।
ਪੰਪ, ਬੈਟਰੀ?
ਬਾਈ ਜਮਾ ਓਕੇ।
ਤੇ ਛੱਡਣਾ ਕਿੰਨੇ ਦਾ ਬਾਈ?
ਛੱਡਾਂਗੇ ਬਾਈ ਦੋ ਲੱਖ ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਦਾ। ਮੋਬਾਈਲ ਇਹੀ ਜਿਹੜਾ ਚੱਲਦਾ ਆਪਣੇ ਕੋਲ।
ਮੋਬਾਈਲ ਇਹੀ ਚੱਲਦਾ ਬਾਈ।
ਲਓ ਜੀ ਮਿੱਤਰੋ, ਵੀਡੀਓ ਅੱਜ ਇੰਨੀ ਕੁ ਕਿਊਰੀ ਕਰਦੇ ਖਤਮ ਭਰਾਵੋ, ਟਰੈਕਟਰ ਬੱਤ ਜੇ ਦੇ ਆਏ ਦੀ ਹਨਾ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਬਸਦੇ ਰਹੋ। ਅਗਲੀ ਫੇਰ ਆਪਾਂ ਮੰਡੀ ਹੋਰ ਦਿਖਾਉਂਦੇ ਆ ਜੀ।